ਅੱਜ ਦੀ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਸਭ ਤੋਂ ਗੁਜ਼ਾਰਿਸ਼ ਹੈ ਕਿ ਅਗਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਨੂੰ ਇਸ ਚੈਨਲ ਤੇ ਨਈ-ਨਈ ਪੰਜਾਬੀ ਕਹਾਣੀਆਂ ਸੁਣਨ ਨੂੰ ਮਿਲਣਗੀਆਂ। ਗੱਲ ਉਸ ਵਕਤ ਦੀ ਹੈ ਜਦੋਂ ਉੜੀਸਾ ਆਪਣੇ ਸਮੁੰਦਰੀ ਵਪਾਰ ਵਾਸਤੇ ਬੜਾ ਮਸ਼ਹੂਰ ਸੀ। ਉੜੀਸਾ ਦੇ ਵਪਾਰੀ ਆਪਣਾ ਮਾਲ ਵੇਚਣ ਲਈ ਕਾਰਤਿਕ ਮਹੀਨੇ ਵਿੱਚ ਬਾਲੀ, ਜਾਵਾ, ਸੁਮਾਤਰਾ ਇੱਦਾਂ ਦੇ ਦੇਸ਼ਾਂ ਵਿੱਚ ਜਾਇਆ ਕਰਦੇ ਸੀ। ਇਹ ਕਹਾਣੀ ਸਤਿਆਜੀਤ ਨਾਮ ਦੇ ਇੱਕ ਵਪਾਰੀ ਦੀ ਹੈ। ਕਈ ਦੇਸ਼ਾਂ ਵਿੱਚ ਉਹਦਾ ਲੈਣ ਦੇਣ ਸੀਗਾ। ਸਤਿਆਜੀਤ ਨੂੰ ਆਪਣੇ ਦੌਲਤਮੰਦ ਹੋਣ ਦਾ ਬਿਲਕੁਲ ਵੀ ਘਮੰਡ ਨਹੀਂ ਸੀ। ਇਨਸਾਨੀਅਤ ਲਈ ਉਹਦੇ ਦਿਲ ਵਿੱਚ ਪੂਰੀ ਸ਼ਰਧਾ ਸੀ। ਉਹ ਬੜਾ ਹੀ ਦਾਨਵੀਰ ਸੀ ਤੇ ਉਹਦਾ ਆਪਣਾ ਕੋਈ ਪਰਿਵਾਰ ਨਹੀਂ ਸੀਗਾ। ਜੋ ਲੋਕ ਉਹਦੇ ਇੱਥੇ ਕੰਮ ਕਰਦੇ ਸੀ, ਉਹਨਾਂ ਨੂੰ ਹੀ ਉਹ ਆਪਣਾ ਸਗਾ ਸੰਬੰਧੀ ਮੰਨਦਾ ਸੀ। ਪਰਮਾਤਮਾ ਵਿੱਚ ਉਹਦੀ ਬੜੀ ਆਸਥਾ ਸੀ। ਆਪਣੇ ਸਾਥੀਆਂ ਨੂੰ ਉਹ ਅਕਸਰ ਕਹਿੰਦਾ ਰਹਿੰਦਾ ਕਿ ਮਨ ਪਵਿੱਤਰ ਤੇ ਈਸ਼ਵਰ ਵੀ ਤੁਹਾਡਾ ਮਿੱਤਰ। ਇੱਕ ਦਿਨ ਦੀ ਗੱਲ ਹੈ, ਸਤਿਆਜੀਤ ਨੇ ਆਪਣਾ ਜਹਾਜ਼ ਮਾਲ ਤੋਂ ਭਰਿਆ ਤੇ ਅੱਛਾ ਸਮਾਂ ਦੇਖ ਕੇ ਉਹ ਆਪਣੀ ਮੰਜ਼ਿਲ ਦੀ ਤਰਫ ਚੱਲ ਪਿਆ। ਹਵਾਵਾਂ ਦਾ ਰੁਖ ਬਿਲਕੁਲ ਸਹੀ ਸੀਗਾ। ਸਤਿਆਜੀਤ ਨੂੰ ਉਮੀਦ ਸੀ ਕਿ ਉਹ ਵਕਤ ਤੋਂ ਪਹਿਲੇ ਹੀ ਆਪਣੀ ਮੰਜ਼ਿਲ ਤੱਕ ਪਹੁੰਚ ਜਾਏਗਾ। ਹਜੇ ਸਫ਼ਰ ਅੱਧਾ ਵੀ ਪੂਰਾ ਨਹੀਂ ਹੋਇਆ ਸੀ ਕਿ ਅਚਾਨਕ ਕਾਲੇ ਬਾਦਲ ਛਾ ਗਏ। ਦੇਖਦੇ ਹੀ ਦੇਖਦੇ ਤੇਜ਼ ਤੂਫਾਨ ਦੇ ਨਾਲ ਮੂਸਲਾਧਾਰ ਬਾਰਿਸ਼ ਪੈਣ ਲੱਗ ਪਈ। ਖਰਾਬ ਮੌਸਮ ਨੇ ਸਮੁੰਦਰੀ ਤੂਫਾਨ ਦਾ ਰੂਪ ਲੈ ਲਿਆ। ਸਤਿਆਜੀਤ ਦਾ ਇੰਨਾ ਵੱਡਾ ਜਹਾਜ਼ ਲਹਿਰਾਂ ਦੇ ਵਿੱਚ ਕਾਗਜ਼ ਦੀ ਕਸ਼ਤੀ ਦੀ ਤਰ੍ਹਾਂ ਹਿਚਕੋਲੇ ਖਾਣ ਲੱਗਾ। ਸਤਿਆਜੀਤ ਤੇ ਉਹਦੇ ਸਾਥੀ ਘਬਰਾਉਣ ਲੱਗ ਪਏ। ਜਹਾਜ਼ ਵਿੱਚ ਇੱਕ ਛੇਦ ਹੋ ਗਿਆ ਤੇ ਉਹਦੇ ਵਿੱਚ ਪਾਣੀ ਭਰਨ ਲੱਗ ਪਿਆ। ਵਜ਼ਨ ਨੂੰ ਕਮ ਕਰਨ ਵਾਸਤੇ ਉਹਨਾਂ ਨੇ ਮਾਲ ਸਮੁੰਦਰ ਵਿੱਚ ਫੈਂਕਣਾ ਸ਼ੁਰੂ ਕਰਤਾ, ਲੇਕਿਨ ਇਹਦਾ ਕੋਈ ਫਾਇਦਾ ਨਹੀਂ ਹੋਇਆ। ਜਹਾਜ਼ ਡੁੱਬਣ ਲੱਗਿਆ ਤੇ ਸਤਿਆਜੀਤ ਨੇ ਆਪਣੇ ਸਾਥੀਆਂ ਨੂੰ ਸਮੁੰਦਰ ਵਿੱਚ ਕੁੱਦਣ ਵਾਸਤੇ ਕਹਿ ਤਾ ਤੇ ਖੁਦ ਵੀ ਉਹਨੇ ਸਮੁੰਦਰ ਵਿੱਚ ਛਲਾਂਗ ਮਾਰਤੀ। ਥੋੜ੍ਹੀ ਦੇਰ ਬਾਅਦ ਸਤਿਆਜੀਤ ਦੇ ਸਾਰੇ ਸਾਥੀ ਉਹਦੀ ਨਜ਼ਰਾਂ ਤੋਂ ਓਝਲ ਹੋ ਚੁੱਕੇ ਸੀ। ਜੈਸੇ ਤੈਸੇ ਉਹਦੇ ਹੱਥ ਲੱਕੜੀ ਦਾ ਇੱਕ ਤਖਤਾ ਆ ਗਿਆ। ਉਹ ਉਸ ਤਖਤੇ ਨਾਲ ਚਿਪਕ ਗਿਆ ਤੇ ਲਹਿਰਾਂ ਦੇ ਥਪੇੜੇ ਖਾਂਦਾ ਰਿਹਾ। ਆਖਿਰਕਾਰ ਤੂਫਾਨ ਥੰਮ ਗਿਆ, ਬਾਰਿਸ਼ ਘੱਟ ਹੋ ਗਈ। ਸਮੁੰਦਰ ਦੀ ਲਹਿਰਾਂ ਹੁਣ ਸ਼ਾਂਤ ਹੋ ਗਈਆਂ ਸੀ। ਅਚਾਨਕ ਸਤਿਆਜੀਤ ਨੂੰ ਕਿਸੇ ਦੇ ਚਿੱਲਾਣੇ ਦੀ ਆਵਾਜ਼ ਆਈ। ਉਹਨੇ ਚਾਰੋਂ ਤਰਫ ਦੇਖਿਆ, ਉਹਦਾ ਨੌਕਰ ਰਘੂ ਲੱਕੜੀ ਦੇ ਇੱਕ ਬੜੇ ਵੱਡੇ ਟੁਕੜੇ ਨੂੰ ਪਕੜੇ ਹੋਏ ਲਹਿਰਾਂ ਵਿੱਚ ਤੈਰ ਰਿਹਾ ਸੀ। ਉਹਨੂੰ ਦੇਖ ਕੇ ਸਤਿਆਜੀਤ ਦੀ ਜਾਨ ਵਿੱਚ ਜਾਨ ਆ ਗਈ। ਰਘੂ ਤੈਰਦਾ ਹੋਇਆ ਆਪਣੇ ਮਾਲਕ ਦੇ ਕੋਲ ਆ ਗਿਆ ਤੇ ਜ਼ੋਰ-ਜ਼ੋਰ ਨਾਲ ਦਹਾੜਾਂ ਮਾਰ ਕੇ ਰੋਣ ਲੱਗਿਆ। ਕਹਿਣ ਲੱਗਿਆ, ਹਜ਼ੂਰ, ਸਭ ਕੁਝ ਲੁੱਟ ਗਿਆ, ਜਹਾਜ਼ ਵੀ ਡੁੱਬ ਗਿਆ ਤੇ ਸਾਡੀ ਕਿਸਮਤ ਵੀ। ਸਤਿਆਜੀਤ ਨੇ ਕਿਹਾ, ਚਿੰਤਾ ਨਾ ਕਰ ਰਘੂ, ਮਨ ਪਵਿੱਤਰ ਹੈ ਤੇ ਈਸ਼ਵਰ ਵੀ ਸਾਡਾ ਮਿੱਤਰ ਹੈ।
ਪੂਰੀ ਰਾਤ ਉਹ ਲਹਿਰਾਂ ਵਿੱਚ ਤੈਰਦੇ ਰਹੇ। ਅੰਧੇਰੇ ਵਿੱਚ ਕਿਸੇ ਮਛਲੀ ਨੇ ਸਤਿਆਜੀਤ ਤੇ ਹਮਲਾ ਕਰਤਾ, ਜਿਹਦੇ ਕਾਰਨ ਉਹਦੀ ਅੱਖਾਂ ਜ਼ਖਮੀ ਹੋ ਗਈਆਂ ਤੇ ਉਹਦੀ ਅੱਖਾਂ ਦੀ ਰੋਸ਼ਨੀ ਚਲੀ ਗਈ। ਸਵੇਰੇ ਆਪਣੇ ਮਾਲਕ ਦੀ ਅੱਖਾਂ ਵਿੱਚੋਂ ਖੂਨ ਨਿਕਲਦਾ ਦੇਖ ਕੇ ਰਘੂ ਚਿੱਲਾਣ ਲੱਗ ਪਿਆ। ਕਹਿਣ ਲੱਗਾ, "ਹਜ਼ੂਰ, ਲੱਗਦਾ ਹੈ ਕਿਸੇ ਸਮੁੰਦਰੀ ਜੀਵ ਨੇ ਤੁਹਾਨੂੰ ਬੜੀ ਚੋਟ ਪਹੁੰਚਾਈ ਹੈ। ਹੁਣ ਕੀ ਹੋਏਗਾ?" ਸਤਿਆਜੀਤ ਨੂੰ ਦਰਦ ਤੇ ਬੜਾ ਹੋ ਰਿਹਾ ਸੀ, ਪਰ ਉਹ ਦੁਖੀ ਨਹੀਂ ਸੀਗਾ। ਉਹ ਕਹਿਣ ਲੱਗਾ, "ਮੈਂ ਅੰਨ੍ਹਾ ਹੋ ਗਿਆ ਵਾਂ, ਪਰ ਮੈਂ ਜਿੰਦਾ ਵਾਂ। ਦੇਖ, ਪਰਮਾਤਮਾ ਦੀ ਕਿੰਨੀ ਕਿਰਪਾ ਮੇਰੇ ਉੱਤੇ ਹੈ। ਰਘੂ ਭਰਾ, ਜਰਾ ਤੂੰ ਦੇਖ ਤੇ ਸਹੀ, ਕਿਸੇ ਤਰਫ ਕਿਨਾਰਾ ਨਜ਼ਰ ਆ ਰਿਹਾ ਵੇ?" ਕਿਨਾਰਾ ਜ਼ਿਆਦਾ ਦੂਰ ਨਹੀਂ ਸੀਗਾ। ਬਿਨਾਂ ਕਿਸੇ ਖਤਰੇ ਤੋਂ ਉਹ ਕਿਨਾਰੇ ਤੱਕ ਪਹੁੰਚ ਗਏ। ਸਤਿਆਜੀਤ ਨੇ ਆਪਣੀ ਜੇਬ ਵਿੱਚੋਂ ਇੱਕ ਹੀਰੇ ਦੀ ਮੁੰਦਰੀ ਨਿਕਾਲੀ ਤੇ ਆਪਣੇ ਨੌਕਰ ਨੂੰ ਦਿੱਤੀ। ਬੋਲਿਆ, "ਐ ਲੈ ਰਘੂ, ਇਸ ਮੁੰਦਰੀ ਨੂੰ ਤੂੰ ਕਿਸੇ ਜੌਹਰੀ ਨੂੰ ਵੇਚ ਦੇ, ਇਹਦਾ ਅੱਛਾ ਦਾਮ ਮਿਲ ਜਾਏਗਾ। ਉਨ ਪੈਸਿਆਂ ਤੋਂ ਤੂੰ ਥੋੜ੍ਹਾ ਭੋਜਨ ਖਰੀਦ ਲਈਂ ਤੇ ਬਾਕੀ ਸਾਡੇ ਘਰ ਜਾਣ ਦੇ ਕੰਮ ਆਣਗੇ।" ਰਘੂ ਨੇ ਉਹ ਮੁੰਦਰੀ ਲਿੱਤੀ ਤੇ ਉੱਥੋਂ ਦੀ ਨਿਕਲ ਗਿਆ। ਮੁੰਦਰੀ ਬਾਜ਼ਾਰ ਵਿੱਚ ਵੇਚ ਕੇ ਰਘੂ ਨੂੰ ਕਾਫੀ ਪੈਸਾ ਮਿਲ ਗਿਆ। ਲਾਲਚ ਦੇ ਕਾਰਨ ਉਹ ਵਾਪਿਸ ਹੀ ਨਹੀਂ ਆਇਆ। ਵਿਚਾਰਾ ਸਤਿਆਜੀਤ ਭੁੱਖਾ ਪਿਆਸਾ ਬੈਠਾ ਹੋਇਆ ਰਘੂ ਦੀ ਰਾਹ ਤੱਕਦਾ ਰਿਹਾ, ਪਰ ਰਘੂ ਵਾਪਸ ਨਹੀਂ ਆਇਆ। ਖੁਸ਼ਕਿਸਮਤੀ ਨਾਲ ਉਧਰੋਂ ਦੀ ਇੱਕ ਬੜਾ ਹੀ ਸੱਜਣ ਆਦਮੀ ਜਾ ਰਿਹਾ ਸੀ। ਉਹਨੇ ਜਦੋਂ ਦੇਖਿਆ ਕਿ ਇੱਕ ਅੰਨ੍ਹਾ ਆਦਮੀ ਉੱਥੇ ਬੈਠਾ ਹੋਇਆ ਹੈ ਤੇ ਉਹਦੇ ਹਾਲਾਤ ਬੜੀ ਖਰਾਬ ਹੋ ਚੁੱਕੇ ਨੇ, ਉਹ ਆਦਮੀ ਸਤਿਆਜੀਤ ਨੂੰ ਰਾਜਾ ਦੇ ਕੋਲ ਲੈ ਗਿਆ। ਰਾਜਾ ਨੇ ਜਦੋਂ ਉਹਦੀ ਦੁੱਖ ਭਰੀ ਕਹਾਣੀ ਸੁਣੀ ਤੇ ਰਾਜਾ ਨੂੰ ਵੀ ਬੜਾ ਦੁੱਖ ਹੋਇਆ। ਰਾਜਾ ਬੜਾ ਹੀ ਦਿਆਲੂ ਸੀ। ਉਹਨੇ ਸਤਿਆਜੀਤ ਨੂੰ ਆਪਣੇ ਮਹਿਲ ਵਿੱਚ ਰਹਿਣ ਵਾਸਤੇ ਕਿਹਾ। ਥੋੜ੍ਹੀ ਦੇਰ ਤੱਕ ਸੋਚਣ ਤੋਂ ਬਾਅਦ ਸਤਿਆਜੀਤ ਕਹਿੰਦਾ, "ਰਾਜਨ, ਤੁਸੀਂ ਮੈਨੂੰ ਆਪਣੇ ਮਹਿਲ ਵਿੱਚ ਰੱਖਣਾ ਚਾਹੁੰਦੇ ਹੋ, ਇਹਦੇ ਵਾਸਤੇ ਮੈਂ ਤੁਹਾਡਾ ਧੰਨਵਾਦ ਕਰਦਾ ਵਾਂ, ਲੇਕਿਨ ਮੈਂ ਹਮੇਸ਼ਾ ਵਾਸਤੇ ਅਤਿਥੀ ਬਣ ਕੇ ਨਹੀਂ ਰਹਿ ਸਕਦਾ। ਮੈਂ ਚਾਹੁੰਦਾ ਵਾਂ ਕਿ ਤੁਸੀਂ ਇੱਕ ਸਲਾਹਕਾਰ ਦੇ ਤੌਰ ਤੇ ਮੇਰੀ ਸੇਵਾਵਾਂ ਲਓ। ਮੈਂ ਤੁਹਾਨੂੰ ਕਈ ਮਹੱਤਵਪੂਰਨ ਵਿਸ਼ਿਆਂ ਤੇ ਸਹੀ ਸਲਾਹ ਦੇ ਸਕਦਾ ਵਾਂ।" ਸਤਿਆਜੀਤ ਦੇ ਇਸ ਆਤਮ ਵਿਸ਼ਵਾਸ ਤੋਂ ਰਾਜਾ ਕਾਫੀ ਪ੍ਰਭਾਵਿਤ ਹੋਇਆ। ਉਸ ਦਿਨ ਤੋਂ ਸਤਿਆਜੀਤ ਰਾਜਾ ਦੇ ਮਹਿਲ ਵਿੱਚ ਇੱਕ ਸਲਾਹਕਾਰ ਦੇ ਤੌਰ ਤੇ ਰਹਿਣ ਲੱਗ ਪਿਆ। ਕੁਝ ਮਹੀਨਿਆਂ ਬਾਅਦ ਕਿਸੇ ਦੂਰ ਦੇਸ਼ ਤੋਂ ਇੱਕ ਹੀਰਿਆਂ ਦਾ ਵਪਾਰੀ ਰਾਜਾ ਦੇ ਮਹਿਲ ਵਿੱਚ ਆਇਆ। ਉਹਦੇ ਦਿਖਾਏ ਹੋਏ ਜੇਵਰਾਂ ਵਿੱਚੋਂ ਰਾਣੀ ਨੂੰ ਇੱਕ ਹੀਰੇ ਦੀ ਮੁੰਦਰੀ ਪਸੰਦ ਆ ਗਈ। ਰਾਜਾ ਨੇ ਸਤਿਆਜੀਤ ਤੋਂ ਸਲਾਹ ਲਿੱਤੇ ਬਿਨਾਂ ਹੀ ਉਹ ਮੁੰਦਰੀ ਖਰੀਦ ਲਈ। ਸਤਿਆਜੀਤ ਨੂੰ ਜਦੋਂ ਇਸ ਬਾਰੇ ਪਤਾ ਚੱਲਿਆ ਤੇ ਉਹ ਰਾਜਾ ਦੇ ਕੋਲ ਆਇਆ ਤੇ ਬੋਲਿਆ, "ਰਾਜਨ, ਤੁਸੀਂ ਆਪਣੇ ਵਚਨ ਦਾ ਪਾਲਨ ਨਹੀਂ ਕੀਤਾ। ਹੁਣ ਮੈਂ ਇੱਥੇ ਨਹੀਂ ਰਹਿ ਸਕਾਂਗਾ।" ਰਾਜਾ ਨੇ ਉਸ ਤੋਂ ਮਾਫੀ ਮੰਗੀ ਤੇ ਸਤਿਆਜੀਤ ਨੂੰ ਉਹ ਮੁੰਦਰੀ ਦਿਖਾਉਂਦੇ ਹੋਏ ਕਹਿਣ ਲੱਗਾ, "ਇਹ ਰਹੀ ਉਹ ਮੁੰਦਰੀ, ਜਰਾ ਦੇਖ ਤੇ ਦੱਸ ਇਹ ਕਿਵੇਂ ਦੀ ਹੈ।" ਹੀਰਿਆਂ ਨੂੰ ਪਰਖਣੇ ਵਾਸਤੇ ਸਤਿਆਜੀਤ ਨੂੰ ਅੱਖਾਂ ਦੀ ਕੋਈ ਲੋੜ ਨਹੀਂ ਸੀਗੀ। ਉਹਨੇ ਮੁੰਦਰੀ ਤੇ ਆਪਣੀ ਉਂਗਲੀਆਂ ਫੇਰੀਆਂ ਤੇ ਜ਼ੋਰ ਨਾਲ ਚਿੱਲਾਇਆ, "ਇਹ ਤੇ ਨਕਲੀ ਹੈ। ਤੁਸੀਂ ਚਾਹੋ ਤੇ ਆਪਣੇ ਕਿਸੇ ਜੌਹਰੀ ਤੋਂ ਇਹਨੂੰ ਦਿਖਾ ਲਓ।" ਜੌਹਰੀ ਨੂੰ ਬੁਲਾਇਆ ਗਿਆ। ਉਹਨੇ ਵੀ ਮੁੰਦਰੀ ਦੇਖੀ ਤੇ ਉਹਦੇ ਤੇ ਲੱਗੇ ਹੋਏ ਹੀਰੇ ਨੂੰ ਦੇਖ ਕੇ ਕਹਿਣ ਲੱਗਾ ਕਿ ਇਹਦਾ ਕੋਈ ਮੋਲ ਨਹੀਂ ਹੈ, ਇਹ ਤੇ ਪੱਥਰ ਹੈ। ਰਾਜਾ ਨੇ ਸਤਿਜੀਤ ਨੂੰ ਧੰਨਵਾਦ ਦਿੱਤਾ ਤੇ ਬੋਲਿਆ, ਅੱਜ ਤੋਂ ਬਾਅਦ ਮੇਰੇ ਤੋਂ ਇਹ ਗਲਤੀ ਨਹੀਂ ਹੋਏਗੀ। ਮੈਂ ਤੇਰੇ ਤੋਂ ਸਲਾਹ ਲਿੱਤੇ ਬਿਨਾਂ ਕੋਈ ਕੰਮ ਨਹੀਂ ਕਰੂੰਗਾ। ਕੁਝ ਦਿਨਾਂ ਬਾਅਦ ਇੱਕ ਨੌਜਵਾਨ ਰਾਜਾ ਦੇ ਦਰਬਾਰ ਵਿੱਚ ਆਇਆ। ਉਹ ਲੰਬਾ ਚੌੜਾ, ਹੱਟਾ ਕੱਟਾ ਤੇ ਪਹਿਲਵਾਨਾਂ ਵਰਗਾ ਸੀ। ਰਾਜਾ ਨੇ ਪੁੱਛਿਆ, ਤੂੰ ਕੌਣ ਹੈ ਤੇ ਕੀ ਚਾਹੁੰਦਾ ਹੈ? ਉਹ ਨੌਜਵਾਨ ਕਹਿੰਦਾ, ਮੇਰਾ ਨਾਮ ਉਗਰ ਹੈ। ਮੈਂ ਤੁਹਾਡੇ ਸਭ ਤੋਂ ਵੱਡੇ ਦੁਸ਼ਮਣ ਰਾਜਾ ਵਿਭੂਤੀ ਦੇ ਰਾਜ ਤੋਂ ਆਇਆ ਵਾਂ। ਮੈਂ ਵਿਭੂਤੀ ਦੀ ਸੈਨਾ ਵਿੱਚ ਇੱਕ ਪ੍ਰਮੁੱਖ ਦੇ ਤੌਰ ਤੇ 10 ਸਾਲਾਂ ਤੋਂ ਕੰਮ ਕਰ ਰਿਹਾ ਸੀ। ਫਿਰ ਇੱਕ ਦਿਨ ਮੈਂ ਉਹਦੇ ਸਾਹਮਣੇ ਤੁਹਾਡੀ ਤਾਰੀਫ਼ ਕਰਨ ਦੀ ਗਲਤੀ ਕਰਤੀ। ਇਸ ਗੱਲ ਤੇ ਰਾਜਾ ਵਿਭੂਤੀ ਮੇਰੇ ਤੇ ਗੁੱਸਾ ਹੋ ਗਿਆ ਤੇ ਉਹਨੇ ਮੈਨੂੰ ਆਪਣੇ ਮਹਿਲ ਤੋਂ ਨਿਕਾਲਤਾ। ਹੁਣ ਮੈਂ ਕਿੱਥੇ ਜਾਂਦਾ? ਇਸ ਲਈ ਮੈਂ ਤੁਹਾਡੀ ਸ਼ਰਨ 'ਚ ਆਇਆ ਵਾਂ। ਰਾਜਾ ਨੇ ਪੁੱਛਿਆ, ਤੂੰ ਮੇਰੇ ਤੋਂ ਕੀ ਚਾਹੁੰਦਾ ਹੈ? ਉਹ ਕਹਿਣ ਲੱਗਾ, ਮੈਂ ਤੁਹਾਡੇ ਵਰਗੇ ਮਹਾਨ ਸ਼ਾਸਕ ਦੀ ਸੇਵਾ ਕਰਨਾ ਚਾਹੁੰਦਾ ਵਾਂ। ਰਾਜਾ ਨੇ ਸਤਿਜੀਤ ਦੀ ਤਰਫ ਦੇਖਿਆ ਤੇ ਪੁੱਛਿਆ, ਹਾਂ ਸਤਿਜੀਤ, ਤੇਰਾ ਇਸ ਬਾਰੇ ਕੀ ਕਹਿਣਾ ਹੈ? ਮਹਾਰਾਜ, 10 ਸਾਲਾਂ ਤੱਕ ਇਸ ਆਦਮੀ ਨੇ ਰਾਜਾ ਵਿਭੂਤੀ ਦੇ ਇੱਥੇ ਸੈਨਾ ਦੇ ਉੱਚ ਅਧਿਕਾਰੀ ਦੇ ਤੌਰ ਤੇ ਕੰਮ ਕੀਤਾ ਹੈ। ਅਗਰ ਇਹ ਨੌਜਵਾਨ ਉਹਦੇ ਨਾਲ ਵਿਸ਼ਵਾਸਘਾਤ ਕਰ ਸਕਦਾ ਵੇ ਤੇ ਇਹ ਕਿਸੇ ਨੂੰ ਵੀ ਧੋਖਾ ਦੇ ਸਕਦਾ ਹੈ। ਸਤਿਜੀਤ ਦੀ ਸਲਾਹ ਮੰਨ ਕੇ ਰਾਜਾ ਨੇ ਉਗਰ ਦਾ ਪ੍ਰਸਤਾਵ ਨਾਮਨਜ਼ੂਰ ਕਰਤਾ ਤੇ ਉਹਨੂੰ ਮਹਿਲ ਤੋਂ ਵਿਦਾ ਕਰਤਾ। ਸਵੇਰੇ ਹੁੰਦੇ ਹੀ ਰਾਜਾ ਨੇ ਸਤਿਜੀਤ ਨੂੰ ਬੁਲਾਇਆ ਤੇ ਕਹਿੰਦਾ, ਦੋਸਤ, ਮੈਂ ਕਿਹੜੇ ਸ਼ਬਦਾਂ ਨਾਲ ਤੇਰਾ ਧੰਨਵਾਦ ਕਰਾਂ? ਇਹ ਕਹਿੰਦੇ ਹੋਏ ਉਹਨੇ ਸਤਿਜੀਤ ਨੂੰ ਆਪਣੇ ਗਲੇ ਤੋਂ ਲਗਾ ਲਿਆ। ਸਤਿਜੀਤ ਨੇ ਪੁੱਛਿਆ, ਕੀ ਹੋਇਆ ਮਹਾਰਾਜ? ਰਾਜਾ ਬੋਲਿਆ, ਕੱਲ੍ਹ ਰਾਤੀ ਸੁਰੱਖਿਆ ਕਰਮੀਆਂ ਨੇ ਮੇਰੇ ਕਮਰੇ ਵਿੱਚ ਘੁਸਦੇ ਪਏ ਇੱਕ ਆਦਮੀ ਨੂੰ ਧਰ ਦਬੋਚਿਆ। ਹੋਰ ਉਹ ਆਦਮੀ ਉਗਰ ਹੀ ਸੀਗਾ। ਉਹਨੇ ਇਹ ਗੱਲ ਮੰਨ ਲਈ ਹੈ ਕਿ ਉਹ ਮੇਰੀ ਹੱਤਿਆ ਕਰਨ ਵਾਸਤੇ ਇੱਧਰ ਆਇਆ ਸੀਗਾ। ਉਹਨੇ ਇਹ ਗੱਲ ਵੀ ਮੰਨ ਲਈ ਕਿ ਉਹਨੂੰ ਮੇਰੀ ਹੱਤਿਆ ਕਰਨ ਵਾਸਤੇ ਦੁਸ਼ਮਣ ਰਾਜਾ ਵਿਭੂਤੀ ਨੇ ਭੇਜਿਆ ਸੀਗਾ। ਅੱਛਾ ਕੀਤਾ ਜੋ ਤੂੰ ਉਹਨੂੰ ਇੱਥੇ ਨਾ ਰੱਖਣ ਦੀ ਸਲਾਹ ਦਿੱਤੀ। ਇਸ ਘਟਨਾ ਤੋਂ ਬਾਅਦ ਰਾਜਾ ਸਤਿਜੀਤ ਦਾ ਬੜਾ ਹੀ ਅਹਿਸਾਨਮੰਦ ਹੋ ਗਿਆ। ਉਹਨੇ ਸਤਿਜੀਤ ਨੂੰ ਰਹਿਣ ਵਾਸਤੇ ਇੱਕ ਬੜਾ ਹੀ ਆਲੀਸ਼ਾਨ ਘਰ ਤੇ ਢੇਰ ਸਾਰੀ ਦੌਲਤ ਦੇ ਦਿੱਤੀ। ਹੁਣ ਕਿਉਂਕਿ ਦੌਲਤ ਨੂੰ ਇਕੱਠਾ ਕਰਨਾ ਸਤਿਜੀਤ ਦੇ ਵਿਵਹਾਰ ਵਿੱਚ ਨਹੀਂ ਸੀਗਾ, ਉਹ ਤੇ ਸਾਦਾ ਜੀਵਨ ਜੀਂਦਾ ਸੀ ਤੇ ਆਪਣੀ ਸਾਰੀ ਦੌਲਤ ਧਰਮ ਤੇ ਪੁੰਨ ਦੇ ਕੰਮਾਂ ਵਿੱਚ ਖਰਚ ਦਿੰਦਾ ਸੀ। ਇੱਕ ਦਿਨ ਦੀ ਗੱਲ ਹੈ, ਸਤਿਜੀਤ ਗਰੀਬਾਂ ਨੂੰ ਭੋਜਨ ਕਰਾ ਰਿਹਾ ਸੀ ਕਿ ਅਚਾਨਕ ਉਹਨੂੰ ਇੱਕ ਜਾਣੀ ਪਹਿਚਾਨੀ ਆਵਾਜ਼ ਸੁਣਾਈ ਦਿੱਤੀ। ਸਤਿਜੀਤ ਨੇ ਉਸ ਆਦਮੀ ਦਾ ਹੱਥ ਫੜ ਲਿਆ ਤੇ ਕਹਿੰਦਾ, ਰਘੂ, ਤੂੰ? ਜੀ, ਜੀ ਮਾਲਿਕ। ਕੀ ਹੋਇਆ ਤੈਨੂੰ? ਤੇਰੀ ਐਸੀ ਹਾਲਤ ਕਿੱਦਾਂ ਹੋ ਗਈ? ਆਪਣੀ ਹਾਲਤ ਮੈਂ ਕਿੱਦਾਂ ਦੱਸਾਂ ਮਾਲਿਕ, ਅੱਜ ਤੁਹਾਨੂੰ ਦੇਖ ਕੇ ਮੈਨੂੰ ਤੁਹਾਡੇ ਉਹ ਸ਼ਬਦ ਯਾਦ ਆ ਰਹੇ ਨੇ ਕਿ ਮਨ ਪਵਿੱਤਰ ਤੇ ਈਸ਼ਵਰ ਵੀ ਤੁਹਾਡਾ ਮਿੱਤਰ। ਮਾਲਿਕ, ਤੁਸੀਂ ਤੇ ਦੇਵਤਾ ਹੋ ਤੇ ਮੈਨੂੰ ਦੇਖੋ, ਮੈਂ ਤੁਹਾਡੇ ਨਾਲ ਰਹਿ ਕੇ ਵੀ ਇਹ ਸਭ ਗੱਲਾਂ ਨਾ ਸਿੱਖ ਪਾਇਆ। ਮੈਂ ਤੁਹਾਡੇ ਨਾਲ ਧੋਖਾ ਕੀਤਾ, ਇਸ ਲਈ ਮੇਰਾ ਇਹ ਹਾਲ ਹੋ ਗਿਆ। ਮੇਰੇ 'ਚ ਤੇ ਤੁਹਾਡੇ ਤੋਂ ਮਾਫੀ ਮੰਗਣ ਦੀ ਹਿੰਮਤ ਵੀ ਨਹੀਂ ਹੈ। ਤੁਸੀਂ ਚੋਰੀ ਦੇ ਇਲਜ਼ਾਮ ਵਿੱਚ ਮੈਨੂੰ ਕਾਲ ਕੋਠੜੀ ਵਿੱਚ ਭਿਜਵਾ ਦਿਓ। ਸਤਿਆਜੀਤ ਨੇ ਕਿਹਾ, ਰਘੂ, ਤੂੰ ਆਪਣੇ ਪਾਪਾਂ ਦਾ ਪ੍ਰਾਸ਼ਚਿਤ ਕਰ ਚੁੱਕਿਆ ਵੇ। ਇਸ ਤੋਂ ਬਾਅਦ ਸਤਿਆਜੀਤ ਰਘੂ ਨੂੰ ਆਪਣੇ ਘਰ ਲੈ ਗਿਆ। ਉਹਦੇ ਹੱਥਾਂ ਵਿੱਚ ਇੱਕ ਪੋਟਲੀ ਪਕੜਾਈ ਤੇ ਬੋਲਿਆ, ਐ ਲੈ ਰਘੂ, ਇਹਦੇ ਵਿੱਚ 100 ਅਸ਼ਰਫੀਆਂ ਨੇ। ਤੂੰ ਆਪਣਾ ਕੋਈ ਵਪਾਰ ਸ਼ੁਰੂ ਕਰ ਦੇ, ਪਰ ਪੂਰੀ ਇਮਾਨਦਾਰੀ ਤੇ ਮਿਹਨਤ ਦੇ ਨਾਲ ਕਰੀਂ ਤੇ ਮੇਰੀ ਉਸ ਗੱਲ ਨੂੰ ਹਮੇਸ਼ਾ ਧਿਆਨ ਰੱਖੀਂ। ਰਘੂ ਨੇ ਸਿਰ ਝੁਕਾ ਕੇ ਕਿਹਾ, ਮੈਂ ਕਦੀ ਨਹੀਂ ਭੁੱਲਾਂਗਾ ਮਾਲਿਕ। ਸਤਿਆਜੀਤ ਦੇ ਪੈਰ ਛੂਹ ਕੇ ਰਘੂ ਉੱਥੋਂ ਦੀ ਨਿਕਲ ਗਿਆ। ਇਸ ਗੱਲ ਨੂੰ ਹੁਣ 2 ਸਾਲ ਬੀਤ ਚੁੱਕੇ ਸੀ। ਇੱਕ ਦਿਨ ਸਤਿਆਜੀਤ ਆਪਣੇ ਘਰ ਵਿੱਚ ਬੈਠਾ ਪੂਜਾ ਪਾਠ ਕਰ ਰਿਹਾ ਸੀ ਕਿ ਅਚਾਨਕ ਇੱਕ ਆਵਾਜ਼ ਉਹਦੇ ਕੰਨਾਂ ਵਿੱਚ ਗੂੰਜੀ, ਮਾਲਿਕ, ਤੁਸੀਂ ਕਿੱਥੇ ਹੋ? ਇਹ ਦੇਖੋ, ਮੈਂ ਤੁਹਾਡੇ ਵਾਸਤੇ ਕੀ ਲਿਆਇਆ ਵਾਂ। ਉਹ ਰਘੂ, ਤੂੰ ਇੰਨੇ ਦਿਨਾਂ ਤੱਕ ਕਿੱਥੇ ਸੀ? ਸਤਿਆਜੀਤ ਨੇ ਹੈਰਾਨ ਹੁੰਦੇ ਹੋਏ ਕਿਹਾ। ਰਘੂ ਬੋਲਿਆ, ਮਾਲਿਕ, ਮੈਂ ਤੁਹਾਡੇ ਹਰ ਸਵਾਲ ਦਾ ਜਵਾਬ ਦਾਂਗਾ, ਪਹਿਲੇ ਤੁਸੀਂ ਲੇਟ ਜਾਓ। ਰਘੂ ਨੇ ਸਤਿਆਜੀਤ ਦੀ ਅੱਖਾਂ ਵਿੱਚ ਹਰੇ ਰੰਗ ਦੀ ਇੱਕ ਔਸ਼ਧੀ ਦੀ ਤਿੰਨ ਤਿੰਨ ਬੂੰਦਾਂ ਪਾਈਆਂ। ਜਲਨ ਦੇ ਮਾਰੇ ਉਹਦਾ ਬੁਰਾ ਹਾਲ ਹੋ ਗਿਆ, ਲੇਕਿਨ ਕੁਝ ਹੀ ਪਲਾਂ ਵਿੱਚ ਉਹਦੀ ਇਹ ਪੀੜਾ ਠੰਡਕ ਵਿੱਚ ਬਦਲ ਗਈ। ਸਤਿਆਜੀਤ ਨੇ ਅੱਖਾਂ ਬੰਦ ਹੀ ਰੱਖੀਆਂ। ਕਾਫੀ ਦੇਰ ਬਾਅਦ ਰਘੂ ਬੋਲਿਆ, ਮਾਲਿਕ, ਹੁਣ ਹੌਲੀ ਹੌਲੀ ਅੱਖਾਂ ਖੋਲ੍ਹੋ। ਸਤਿਆਜੀਤ ਨੇ ਆਪਣੀ ਅੱਖਾਂ ਖੋਲ੍ਹੀਆਂ ਤੇ ਕਹਿਣ ਲੱਗਾ, ਰਘੂ, ਇਹ ਔਸ਼ਧੀ ਪਾ ਕੇ ਮੈਨੂੰ ਕਾਫੀ ਆਰਾਮ ਮਿਲ ਰਿਹਾ ਵੇ। ਫਿਰ ਰਘੂ ਨੇ ਕਿਹਾ, ਹਜ਼ੂਰ, ਤੁਹਾਡੀ ਦਿੱਤੀ ਹੋਈ ਰਕਮ ਨਾਲ ਮੈਂ ਇੱਕ ਛੋਟਾ ਜਿਹਾ ਵਪਾਰ ਸ਼ੁਰੂ ਕੀਤਾ ਤੇ ਆਪਣੀ ਇੱਕ ਵਿਆਪਾਰਿਕ ਯਾਤਰਾ ਦੇ ਦੌਰਾਨ ਮੈਨੂੰ ਇੱਕ ਬੜਾ ਹੀ ਸੱਜਣ ਆਦਮੀ ਮਿਲਿਆ ਜੋ ਜੜੀ ਬੂਟੀਆਂ ਤੋਂ ਔਸ਼ਧੀ ਬਣਾਉਣ ਵਿੱਚ ਬੜਾ ਹੀ ਮਾਹਿਰ ਸੀਗਾ। ਉਹਨੇ ਕਈ ਔਸ਼ਧੀਆਂ ਬਣਾਈ ਤੇ ਕਈ ਵੱਡੇ ਵੱਡੇ ਰੋਗਾਂ ਦਾ ਇਲਾਜ ਵੀ ਕੀਤਾ। ਇਹ ਔਸ਼ਧੀ ਮੈਂ ਉਸੀ ਤੋਂ ਲੈ ਕੇ ਆਇਆ ਵਾਂ। ਉਹਨੇ ਕਿਹਾ ਕਿ ਅਗਰ ਇੱਕ ਮਹੀਨੇ ਤੱਕ ਇਸ ਔਸ਼ਧੀ ਦਾ ਇਸਤੇਮਾਲ ਕੀਤਾ ਜਾਏ ਤੇ ਤੁਹਾਡੀ ਅੱਖਾਂ ਦੀ ਰੋਸ਼ਨੀ ਵਾਪਸ ਆ ਜਾਏਗੀ। ਰਘੂ, ਅਗਰ ਇਹ ਹੋ ਗਿਆ ਤੇ ਸੱਚਮੁੱਚ ਮੈਂ ਤੇਰਾ ਬੜਾ ਹੀ ਅਹਿਸਾਨਮੰਦ ਹੋਵਾਂਗਾ। ਇਸ ਤੋਂ ਬਾਅਦ ਰਘੂ ਇੱਕ ਮਹੀਨੇ ਤੱਕ ਆਪਣੇ ਮਾਲਕ ਦੇ ਘਰ ਹੀ ਰੁਕਿਆ। ਉਹ ਔਸ਼ਧੀ ਆਪਣੇ ਮਾਲਕ ਦੀ ਅੱਖਾਂ ਵਿੱਚ ਪਾਉਂਦਾ ਰਿਹਾ। ਸੱਚਮੁੱਚ ਇੱਕ ਮਹੀਨੇ ਬਾਅਦ ਜਿਵੇਂ ਚਮਤਕਾਰ ਹੀ ਹੋ ਗਿਆ। ਉਸ ਦਿਨ ਜਦੋਂ ਰਘੂ ਨੇ ਆਪਣੇ ਮਾਲਕ ਦੇ ਅੱਖਾਂ ਵਿੱਚ ਉਹ ਔਸ਼ਧੀ ਪਾਈ, ਸਤਿਆਜੀਤ ਨੇ ਜਿਵੇਂ ਹੀ ਆਪਣੀ ਅੱਖਾਂ ਖੋਲ੍ਹੀਆਂ ਤੇ ਉਹ ਚਿੱਲਾ ਉੱਠਿਆ। ਉਹ ਰਘੂ ਨੂੰ, ਆਪਣੇ ਕਮਰੇ ਨੂੰ ਤੇ ਆਪਣੇ ਘਰ ਨੂੰ, ਸਭ ਨੂੰ ਦੇਖ ਪਾ ਰਿਹਾ ਸੀ। ਆਪਣੀ ਅੱਖਾਂ ਮਲਦੇ ਹੋਏ ਉਹ ਬੋਲਿਆ, ਮੈਂ ਕੋਈ ਸੁਪਨਾ ਤੇ ਨਹੀਂ ਦੇਖ ਰਿਹਾ, ਮੇਰੀ ਅੱਖਾਂ ਦੀ ਰੋਸ਼ਨੀ ਵਾਪਸ ਆ ਗਈ ਹੈ। ਸੱਚਮੁੱਚ ਰਘੂ, ਇਹ ਤੇ ਕੋਈ ਜਾਦੂਈ ਔਸ਼ਧੀ ਹੈ। ਖੁਸ਼ੀ ਦੇ ਮਾਰੇ ਸਤਿਆਜੀਤ ਨੇ ਰਘੂ ਨੂੰ ਆਪਣੇ ਗਲੇ ਤੋਂ ਲਗਾ ਲਿਆ ਤੇ ਉਹਨੂੰ ਆਸ਼ੀਰਵਾਦ ਦਿੱਤਾ, ਈਸ਼ਵਰ ਸਦਾ ਤੇਰੇ ਨਾਲ ਰਹੇ।
ਹੁਣ ਸਤਿਆਜੀਤ ਦੀ ਅੱਖਾਂ ਦੀ ਰੋਸ਼ਨੀ ਵਾਪਸ ਆ ਗਈ ਸੀ ਤੇ ਉਹ ਆਪਣੇ ਨੌਕਰ ਰਘੂ ਦੇ ਨਾਲ ਉਸੀ ਸ਼ਹਿਰ ਵਿੱਚ ਰਹਿਣ ਲੱਗ ਪਿਆ।